ਹਾਂਜੀ, ਆਪਣਾ ਨਾਮ ਦੱਸੋ ਜੀ।
ਮੇਰਾ ਨਾਂ ਜੀ ਅਮਨ ਮੂਲ ਨਿਵਾਸੀ, ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਯੂਥ ਵਿੰਗ ਚੇਅਰਮੈਨ ਪੰਜਾਬ।
ਹਾਂਜੀ, ਕੀ ਹੋਇਆ ਜੀ ਤੁਹਾਡੇ ਨਾਲ ਰਾਤ?
ਜਿਸ ਤਰ੍ਹਾਂ ਕਿ ਕੱਲ੍ਹ ਜੀ ਮੈਂ ਇੱਥੇ ਸਿਮਰਨਜੀਤ ਕੌਰ, ਜਿਹੜੇ ਸਾਡੇ ਸੰਸਥਾ ਦੇ ਮਹਿਲਾ ਵਿੰਗ ਪੰਜਾਬ ਪ੍ਰਧਾਨ ਨੇ, ਇਹਨਾਂ ਦੇ ਘਰ ਰਾਤ ਤਕਰੀਬਨ ਮੈਂ ਕੋਈ 9:15 9:30 ਪਹੁੰਚਿਆ ਹਾਂ। ਔਰ ਤੋਂ 15-20 ਮਿੰਟਾਂ ਬਾਅਦ ਹੀ ਕੁਝ ਮੂੰਹ 'ਤੇ ਜਿਹੜੇ ਕਿ ਜਿਸ ਤਰ੍ਹਾਂ ਮਫਰਲ ਜਾਂ ਸ਼ੋਲ ਟਾਈਪ ਉਹਨਾਂ ਨੇ ਬੰਨੇ ਹੋਏ ਸੀ, ਆਂਦੇ ਉਹਨਾਂ ਨੇ ਅੰਦਰ ਐਂਟਰ ਕਰਕੇ ਮੇਰੇ 'ਤੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੀਆਂ ਤੁਸੀਂ ਗੱਬਰ ਹੋਣਾ ਦੇ ਖਿਲਾਫ ਜਿਹੜੀਆਂ ਕੰਪਲੇਨਾਂ ਕੀਤੀਆਂ, ਜੱਗੇ ਖਿਲਾਫ ਕੰਪਲੇਨਾਂ ਕੀਤੀਆਂ, ਤੂੰ ਵਾਪਸ ਨਹੀਂ ਲਿੱਤੀਆਂ, ਇਹ ਹੁਣ ਤੈਨੂੰ ਅੰਜਾਮ। ਪਰ ਉਹ ਪਰਮਾਤਮਾ ਦੀ ਕਿਰਪਾ ਕਿ ਜਿਹੜਾ ਮੈਂ ਬਚ ਗਿਆ। ਪਰ ਸਾਰੇ ਸਮਾਜ ਨੂੰ ਪਤਾ ਆ ਕਿ ਸਾਨੂੰ ਘੱਟੋ ਘੱਟ ਵੀ 14 ਤੋਂ 15 ਸਾਲ ਹੋ ਚੁੱਕੇ ਨੇ, ਹਮੇਸ਼ਾ ਹੀ ਗਰੀਬ ਵਰਗ ਦੇ ਜਿਹੜੇ ਪੀੜਿਤ ਪਰਿਵਾਰ ਆ ਉਹਨਾਂ ਨੂੰ ਇਨਸਾਫ ਦਿਵਾਉਂਦੇ ਰਹੇ। ਇਹਨਾਂ ਦੌਰਾਨ ਦੇ ਵਿੱਚ ਸਾਡੀਆਂ ਬੜੇ ਲੋਕਾਂ ਨਾਲ ਦੁਸ਼ਮਣੀਆਂ ਵੀ ਪਈਆਂ ਕਈਆਂ 'ਤੇ, ਕਿਉਂਕਿ ਅਸੀਂ ਪਰਚੇ ਵੀ ਕਰਾਉਂਦੇ ਹਾਂ ਅਤੇ ਕਈਆਂ ਨੂੰ ਇਨਸਾਫ ਦਿਵਾਉਂਦੇ ਹਾਂ। ਇਸ ਦੌਰਾਨ ਸਾਡੇ ਜਿਸ ਤਰ੍ਹਾਂ ਪਿੱਛੇ ਜਿਹੇ ਅਸੀਂ ਨੀਰੂ ਬਾਜਵਾ 'ਤੇ ਵੀ ਪਰਚਾ ਦਰਜ ਕਰਵਾਇਆ ਸੀ, ਅਤੇ ਉਸ ਤੋਂ ਬਾਅਦ ਫਿਰ ਇੱਕ ਇੰਸੀਡੈਂਟ ਜਿਹੜਾ ਕਿ ਭਗਵਾਨ ਵਾਲਮੀਕੀ ਮਹਾਰਾਜ ਦੇ ਮੰਦਿਰ ਦੇ ਬਾਰੇ, ਆਸ਼ਰਮ ਬਾਰੇ ਵੀ ਕਿਸੇ ਵਿਅਕਤੀ ਨੇ ਗਲਤ ਬੋਲਿਆ ਸੀ, ਉਹਦਾ ਵੀ ਮੁੱਦਾ ਮੈਂ ਚੁੱਕਿਆ। ਉਸ ਤੋਂ ਬਾਅਦ ਕਈ ਲੋਕਾਂ ਦੇ ਨਾਲ ਮੇਰੀ ਦੁਸ਼ਮਣੀ ਪੈ ਚੁੱਕੀ ਸੀ। ਇਸ ਦੌਰਾਨ ਮੈਂ ਤੁਹਾਨੂੰ ਵੀਡੀਓ ਵੀ ਦੇ ਦਿੰਦਾ ਆ ਜੀ, ਜਿਹੜੀਆਂ ਮੈਨੂੰ ਥ੍ਰੈਟ ਮੇਰੇ ਪਰਸਨਲ ਨੰਬਰ ਤੋਂ ਆਉਂਦੇ ਰਹੇ। ਉਹਨਾਂ ਓਮ ਪ੍ਰਕਾਸ਼ ਗੱਬਰ ਦੇ ਪਰਸਨਲ ਨੰਬਰ ਤੋਂ ਮੈਨੂੰ ਜਿਹੜੀ ਥ੍ਰੈਟ ਆਈ ਕੁਲਵਿੰਦਰ ਸਿੰਘ ਵੱਲੋਂ ਕਿ ਤੈਨੂੰ ਜਾਨੋਂ ਮਾਰ ਦੇਵਾਂਗੇ, ਤੇਰੇ ਪਰਿਵਾਰ ਨੂੰ ਮਰਵਾ ਦਾਂਗੇ, ਤੇਰੇ ਘਰ ਹਜ਼ਾਰ ਹਜ਼ਾਰ ਬੰਦਾ ਭੇਜਾਂਗੇ। ਅਤੇ ਮੈਂ ਪ੍ਰਸ਼ਾਸਨ ਕੋਲ ਇੰਨੀਆਂ ਕੰਪਲੇਨਾਂ ਕਰ ਚੁੱਕਾ ਅਤੇ ਪ੍ਰਸ਼ਾਸਨ ਮੈਨੂੰ ਨਹੀਂ ਪਤਾ, ਜਾਂ ਤਾਂ ਮੈਨੂੰ ਲੱਗਦਾ ਪੁਲਿਸ ਪ੍ਰਸ਼ਾਸਨ ਦੀ ਮਿਲੀ ਭਗਤ ਜਿਹੜੀ ਕਿ ਮੇਰੀ ਇੰਨੇ ਸਾਲ ਦੀ ਜਿਹੜੀ ਸੋਸ਼ਲ ਵਰਕ ਆ ਉਸ ਨੂੰ ਇਹ ਫੇਲ ਕਰਨਾ ਚਾਹੁੰਦੇ ਨੇ ਕਿ ਇਹ ਕਿਸੇ ਦੀ ਮਦਦ ਨਾ ਕਰ ਸਕੇ। ਮੈਨੂੰ ਨਹੀਂ ਪਤਾ ਪੁਲਿਸ ਪ੍ਰਸ਼ਾਸਨ ਓਮ ਪ੍ਰਕਾਸ਼ ਗੱਬਰ ਜਾਂ ਆਮ ਆਦਮੀ ਪਾਰਟੀ ਕਿਉਂ ਝੁਕਦੀ ਪਈ ਆ, ਪਰ ਜਿਹੜਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਕਾਨੂੰਨ ਆ ਉਹ ਸਾਰਿਆਂ ਲਈ ਬਰਾਬਰ ਆ। ਅਤੇ ਮੈਨੂੰ ਰਾਤੀ ਸਰ ਮੈਂ ਦੱਸਦਾ ਪਿਆ ਕਿ ਰਾਤੀ ਜਦੋਂ ਮੈਂ ਮੇਰੇ 'ਤੇ ਸਿੱਧਾ ਫਾਇਰ ਕੀਤਾ,
ਰਾਤੀ ਕੀ ਹੋਇਆ ਸੀ?
ਕਿੰਨੇ ਫਾਇਰ ਹੋਏ ਤੁਹਾਡੇ?
ਦੋ ਫਾਇਰ ਹੋਏ, ਦੋ ਹੋਰ ਚਲਾ ਰਹੇ ਸੀ, ਉਹ ਅੜ ਜਾਂਦੇ ਸੀ ਅਤੇ ਬਾਅਦ ਵਿੱਚ ਇਹਨਾਂ ਨੇ ਰੌਲਾ ਪਾਇਆ ਵਾ, ਪੁਲਿਸ ਪ੍ਰਸ਼ਾਸਨ ਵੇਰਕੇ ਦੇ SHO ਆਏ ਆ, ਸ਼ਾਇਦ ਡਿਪਟੀ ਸਾਹਿਬ ਵੀ ਆਏ ਆ।
ਇਹ ਕਿੰਨੀ ਦੇਰ 'ਚ ਰਹੇ, ਕਿੰਨੀ ਦੇਰ 'ਚ ਕੰਮ ਕਰਕੇ ਚਲੇ ਗਏ ਸੀ ਆਪਣੇ? 2-4 ਮਿੰਟ।
ਇਹ ਸਰ ਘੱਟੋ ਘੱਟ 10-15 ਮਿੰਟ ਮੇਰਾ ਘੋਲ ਹੁੰਦਾ ਰਿਹਾ ਨਾ। ਇਹ ਸਿਮਰਨ ਦੇ ਹਸਬੈਂਡ ਨੂੰ ਜਿਹੜਾ ਕਿ ਆ ਨਾਲ ਦਾ ਕਮਰਾ ਵਾ ਉਹ 'ਚ ਬੰਦ ਕਰ ਦਿੱਤਾ ਗਿਆ ਕਿ ਅਤੇ ਸਿਮਰਨ ਨੂੰ ਨੁੱਕਰ 'ਤੇ ਲਾ ਦਿੱਤਾ ਕਿ ਬੋਲੀ ਨਾ ਕੁਛ।
ਤੇ ਤੁਹਾਡਾ ਘੋਲ ਹੋਇਆ?
ਉਹ ਮਤਲਬ ਕਿ ਜਿਹੜਾ ਪਹਿਲਾ ਫਾਇਰ ਇਹਨਾਂ ਨੇ ਕੀਤਾ ਨਾ ਉਹ ਦੀਵਾਰ 'ਤੇ ਲੱਗ ਗਿਆ, ਦੂਜਾ ਜਦੋਂ ਕਰਨ ਲੱਗੇ ਉਹ ਅੜ ਗਿਆ ਅਤੇ ਉਸੇ ਦੌਰਾਨ ਮੇਰੀ ਧੱਕਾ ਮੁੱਕੀ ਹੁੰਦੀ ਰਹੀ ਹੈ। ਜਦੋਂ ਇਹਨਾਂ ਨੇ ਫਿਰ ਉਹ ਮੈਨੂੰ, ਮੈਂ ਅਸਲ ਦੇ ਵਿੱਚ ਤੁਹਾਨੂੰ ਦੱਸਾਂ, ਮੈਨੂੰ ਪਤਾ ਹੀ ਨਹੀਂ ਕਿ ਪਿਸਟਲ ਜਾਂ ਗੋਲੀ ਕਿਸ ਤਰ੍ਹਾਂ ਦੀ ਹੁੰਦੀ ਹੈ। ਮੈਂ ਪਹਿਲੀ ਵਾਰੀ ਕੱਲ੍ਹ ਜ਼ਿੰਦਗੀ 'ਚ ਪਹਿਲੀ ਵਾਰੀ ਵੇਖੀ। ਉਹ ਜਿਹੜਾ ਦੂਜਾ ਇਹਨਾਂ ਨੇ ਕੀਤਾ, ਮੈਂ ਜਦੋਂ ਉਹਨੇ ਮੇਰੇ ਮਾਰਨ ਲੱਗਾ ਫਿਰ ਸਿੱਧਾ ਛਾਤੀ 'ਤੇ ਐਂ ਮੈਂ ਹੱਥ ਮਾਰਿਆ, ਉਹ ਮੇਰੀ ਜੀਨ ਦੀ ਪੈਂਟ ਦੇ ਨਾਲ ਟੱਚ ਕਰਕੇ ਜਿਹੜੇ ਕਿ ਉਹਦੀ ਗੋਲੀ ਜਾਂ ਖੋਲ ਜਿਹੜੇ ਪੁਲਿਸ ਪ੍ਰਸ਼ਾਸਨ ਨੇ ਜਿਹੜੇ ਕਿ ਲੈ ਗਈ ਆ।
ਮੌਕੇ ਤੇ ਰਾਤੀ ਪੁਲਿਸ ਪਹੁੰਚ ਗਈ?
ਮੌਕੇ 'ਤੇ ਜੀ ਮੈਨੂੰ ਲੱਗਦਾ ਕੋਈ 15-20 ਮਿੰਟਾਂ ਬਾਅਦ, ਅੱਧੇ ਘੰਟੇ ਦੇ ਵਿੱਚ ਵਿੱਚ ਪਹੁੰਚੇ ਆ।
ਸਮਝਦੇ ਨੂੰ ਇਲੈਕਸ਼ਨ ਹੈਗੀ, ਇਲੈਕਸ਼ਨ ਤੇ ਇਸ ਤੇ ਜਮ੍ਹਾਂ ਹੋਣਾ ਚਾਹੀਦਾ ਤੇ ਜਮ੍ਹਾਂ।
ਹੁਣ ਕੀ ਮੰਗ ਕੀ ਕਰਦੇ?
ਦੇਖੋ ਜੀ, ਮੈਂ ਤਾਂ ਕਹਿੰਦਾ ਪੁਲਿਸ ਪ੍ਰਸ਼ਾਸਨ, ਮੈਂ ਜਦੋਂ ਜੀ 9 ਵਜੇ ਆ ਰਿਹਾ ਹੈ ਨਾ, ਤੇ ਵੇਰਕਾ ਬਾਈਪਾਸ ਦੇ ਕੋਲ ਕੋਈ ਨਾਕਾ ਨਹੀਂ ਸੀ, ਜਿੱਥੇ ਕਿ ਆਲਰੇਡੀ ਲੱਗਾ ਹੁੰਦਾ ਉੱਥੇ ਕੋਈ ਨਾਕਾ ਨਹੀਂ। ਤੇ ਜਦੋਂ ਮੈਂ ਮੈਡਮ ਨੂੰ ਕਿਹਾ, ਕਹਿੰਦੇ ਅਸੀਂ ਤਾਂ ਬੜੇ ਸੁਚੇਤ ਹਾਂ, ਤੇ ਪਰ ਕੋਈ ਨਾਕਾ ਨਹੀਂ ਸੀ। ਤੇ ਜਿਹੜਾ ਕਿ ਚੁਣਾਵ ਦੇ ਦੌਰਾਨ ਜਿਹੜਾ ਕਿ ਅਸਲਾ ਸਾਰਾ ਜਮ੍ਹਾਂ ਹੋਣਾ ਚਾਹੀਦਾ ਆ, ਪਰ ਵੇਖ ਲਓ ਪੁਲਿਸ ਪ੍ਰਸ਼ਾਸਨ ਦਾ ਫੇਲੀਅਰ ਆ।
ਹੁਣ ਕੀ ਮੰਗ ਕੀ ਹੈ ਤੁਹਾਡੀ?
ਮੰਗ ਇਹੀ ਹੈ ਕਿ ਜਿਹੜੇ ਦੋਸ਼ੀ ਵਿਅਕਤੀ ਆਏ ਆ, ਉਹਨਾਂ 'ਤੇ FIR ਦਰਜ ਕੀਤੀ ਜਾਵੇ। ਮੈਂ ਸਾਰੇ ਪ੍ਰੂਫ ਦੇਣ ਲਈ ਤਿਆਰ ਹਾਂ। ਇਹੀ ਮੰਗ ਹੈ ਜੀ ਮੇਰੀ।
ਜੀ ਸਰ, ਆਪਣੇ ਪਹਿਲੇ ਆਪਣੇ ਨਾਮ ਦੱਸੋ ਤੁਹਾਡਾ।
ਮੈਂ ASI Lakhwinder Kumar, ਥਾਣਾ ਵੇਰਕਾ।
ਲਖਵਿੰਦਰ ਜੀ, ਕੀ ਹੋਇਆ ਸੀ ਰਾਤੀ ਜਿਹੜਾ ਗੋਲੀ ਚੱਲੀ ਹੈ?
ਰਾਤੀ ਜੀ ਅਸੀਂ ਕਿਤੇ ਬਾਹਰ ਏਰੀਏ 'ਚ ਇਲੈਕਸ਼ਨ ਦੇ ਸੰਬੰਧ 'ਚ ਅਸੀਂ ਆਪਾਂ ਸਰਚ ਕਰ ਰਹੇ ਸੀਗਾ ਏਰੀਏ ਦੀ, ਸਾਰੇ ਅਫਸਰ ਸਾਹਿਬਾਨ ਵੀ ਨਾਲ ਸੀਗੇ, ਅਤੇ ਉਦੋਂ ਇੱਕ ਫੋਨ ਵਸੂਲ ਹੋਇਆ ਵਾ ਵੀ ਕੋਈ ਸਿਮਰਨ ਨਾਮ ਦੀ ਲੜਕੀ ਆ, 9:00 ਵੱਜ ਕੇ ਕੋਈ 50-55 ਮਿੰਟ 'ਤੇ ਵੀ ਸਾਡੇ ਘਰੇ ਇੱਦਾਂ ਵੀ ਅਮਨ ਕੋਈ ਆਇਆ ਵਾ, ਅਮਨ ਦੇ ਉਹਦੇ ਉੱਤੇ ਕੋਈ ਫਾਇਰਿੰਗ ਕਰਕੇ ਚਲ ਗਿਆ ਵਾ।
ਜੀ ਜੀ
ਅਸੀਂ ਤੁਰੰਤ ਮੌਕੇ 'ਤੇ ਪਹੁੰਚੇ। ਉੱਥੇ ਮੌਕੇ 'ਤੇ ਪਹੁੰਚ ਕੇ ਜਾ ਕੇ ਉੱਥੇ ਵੇਖਿਆ ਵਾ ਵੀ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਆ ਕਿਸੇ ਦਾ, ਨਾ ਕਿਸੇ ਦੇ ਵੱਜੀ। ਕੰਧ ਵਿੱਚ ਜ਼ਰੂਰ ਇੱਕ ਬੁਲਟ ਵੱਜਾ ਵਾ ਅਤੇ ਉਹ ਜੋ ਬੁਲਟ ਆਪਾਂ ਚੈੱਕ ਕਰ ਵੇਖਿਆ ਵਾ ਫੜ ਕੇ, ਉਹ ਇਉਂ ਲੱਗਦਾ ਜਿੱਦਾਂ ਏਅਰ ਗਨ ਹੁੰਦੀ ਆ, ਉਹਦਾ ਬੁਲਟ ਆ ਉਹ।
ਹਾਂ ਹਾਂ
ਬਾਕੀ ਹਮਾਰੀ ਤਫਤੀਸ਼ ਜਾਰੀ ਆ।
ਕਿਸੇ ਦੇ ਨਾਮ ਉਹਨੇ ਦੱਸਿਆ ਕਿ ਕਿਹਦੇ ਵੱਲੋਂ ਹਮਲਾ ਕੀਤਾ ਗਿਆ?
ਨਹੀਂ, ਅਜੇ ਕੋਈ ਇਹੋ ਜਿਹੀ ਗੱਲ ਨਹੀਂ ਸਾਹਮਣੇ ਆਈ, ਕਿਉਂਕਿ ਉਹਨਾਂ ਦੇ ਘਰ ਕੈਮਰੇ ਜ਼ਰੂਰ ਲੱਗੇ ਪਰ ਉਹ ਆਂਦੇ ਵੀ ਸਾਡੇ ਚੱਲਦੇ ਨਹੀਂ ਆ।
ਕਿਸੇ ਗੱਬਰ ਗੱਬਰ ਦਾ ਨਾਮ ਲੈਣ ਦੇ, ਕੋਈ ਪਤਾ ਉਹਦੇ ਬਾਰੇ ਜ਼ਿਆਦਾ?
ਨਹੀਂ, ਇਹਦੇ ਬਾਰੇ ਕੋਈ ਪਤਾ ਨਹੀਂ ਹੈ।
ਕੋਈ ਸੀਸੀਟੀਵੀ ਫੁਟੇਜ ਮਿਲੀ?
ਨਾ, ਬਿਲਕੁਲ ਨਹੀਂ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ DR ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ।
ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਬੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.